ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾ ਹੁੰਦੇ ਹਰਪ੍ਰੀਤ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ,
ਤੇ ਵੇਖ ਆਏ ਜੀ ਮੰਡੀ ਫਿਰ?
ਬਹੁਤ ਵਧੀਆ ਰਹੀ ਭਾਜੀ ਸਾਡੀ।
ਅੱਛਾ, ਮਾਲ ਵੇਚ ਆਏ ਜੀ ਫਿਰ ਸਾਰਾ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਵੇਚਿਆ ਮਾਲ ਭਾਜੀ।
ਠੀਕ ਹੈ, ਚਲੋ ਵਧੀਆ ਚਾਹੀਦਾ।
ਹਾਂਜੀ ਹਾਂਜੀ
ਤੇ ਨਾਮ ਦੱਸ ਦਿਓ ਫਿਰ।
ਹਾਂਜੀ। ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ ਰਹੀ ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ ਪੈਂਦਾ, ਤਰਨਤਾਰਨ ਪੈਂਤੀ ਪੈਂਦਾ, ਖਡੂਰ ਸਾਹਿਬ ਵੀਹ ਪੈਂਦਾ ਜੀ, ਮੇਨ ਰੋਡ ਤੋਂ ਹਾਈਵੇ ਤੋਂ, ਸਰਕਾਰੀ ਸਕੂਲ ਅੱਗੋਂ ਕਰਿਆਨੇ ਦੁਕਾਨਾਂ ਕੋਲ ਦੋ ਨੰਬਰ ਆਪਣੀ ਗਲੀ ਜੀ।
ਠੀਕ ਆ,
ਨਾਮ ਮੇਰਾ ਅੰਮ੍ਰਿਤ ਜੀ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਠੀਕ ਹੈ ਜੀ।
ਹਾਂਜੀ, ਫੋਨ ਨੰਬਰ ਜੀ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਦੂਜਾ ਸਤਾਨਵੇਂ ਚੁਰਾਨਵੇਂ ਛਿਆਲੀ ਅਠੱਤਰ, ਦੋਵਾਂ ਤੇ WhatsApp ਚੱਲਦਾ ਜੀ।
ਸਾਰਾ ਕੁਝ ਦੱਸਤਾ, ਪਿੰਡ ਦਾ ਨਾਂ ਤੇ ਦੱਸਿਆ ਨਹੀਂ।
ਪਿੰਡ ਬਟਾਰੀ ਹੈ ਭਾਈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤੋਂ ਮਰਜ਼ੀ ਕਰ ਲਓ ਸ਼ੁਰੂਆਤ ਭਾਈ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਇੱਥੋਂ ਕਰ ਲਈਏ।
ਹਾਂਜੀ ਹਾਂਜੀ,
ਕਿੰਨੇ ਚਿਰ ਦੀ ਸੂਈ ਜੇ?
ਪੰਦਰਾਂ ਕੁ ਦਿਨਾਂ ਦੀ ਭਾਈ ਸੂਈ ਬੱਚਾ ਵਾ ਜੀ।
ਪੰਦਰਾਂ ਦਾ ਸੂਈ ਹੈ ਭਾਈ।
ਠੀਕ ਹੈ।
ਹਾਂਜੀ, ਸਾਡਾ ਬਾਬਾ ਬੱਚਾ ਜੀ ਰੱਖ ਲਓ।
ਕਿੰਨਾ ਚਿਰ ਕੋਲ ਦੁੱਧ
ਦੁੱਧ ਭਾਈ ਚੌਦਾਂ ਕਿਲੋ, ਤੇਰਾਂ ਕਿਲੋ ਦੀ ਗਰੰਟੀ ਆ।
ਚੌਦਾਂ ਕਿਲੋ ਹੋਊਗਾ ਭਾਜੀ, ਤੇਰਾਂ ਕਿਲੋ ਦੀ ਗਰੰਟੀ ਦੇਵਾਂਗੇ ਮੱਛੀ ਚੋ ਕੇ ਦੇਵਾਂਗੇ ਵੀ ਭਾਜੀ,
ਹੈਗਾ? ਪੱਕਾ ਦੁੱਧ ਤੇਰਾਂ ਲੀਟਰ।
ਤੇ ਸਾਡੇ ਘਰ ਚੋਣ ਫਿਰ ਚੌਦਾਂ ਕਿਲੋ ਚਵਾਵਾਂਗੇ।
ਭਾਵੇਂ ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਸਾਡੇ ਘਰ ਭਾਜੀ ਚੋਲੇ, ਤਸੱਲੀ ਕਰਕੇ ਖੜੇ ਆਪਾਂ।
ਤੋਰੋ ਫਿਰ,
ਹਾਂਜੀ,
ਇਹ ਲਾ ਦਿਓ ਇੱਕ ਵਾਰੀ ਉੱਪਰੋਂ ਦਿਖਾ ਦਿਓ।
ਨਹੀਂ ਨਹੀਂ, ਛਾਵੇਂ ਲਾਉਣੇ ਭਾਜੀ, ਛਾਵੇਂ ਲੈ ਆ।
ਲੈ ਬੜਾ
ਡੱਬੀ ਡੁੱਬੀ ਹੈ ਭਾਈ, ਉਹ ਇਹ ਗੱਲ ਜੰਮੀ ਪੜੀ ਆ
ਇਹ ਨੌ ਤੌਰ ਤੇ ਭਾਈ ਜੀ ਭਾਜੀ
ਮੁੰਡਾ। ਇਹ ਨਵੀਆਂ ਲੈ ਆਇਆ, ਕਸ਼ਮੀਰ ਦੀਆਂ ਲੈ ਕੇ ਆਇਆ ਅੰਮ੍ਰਿਤਸਰੋਂ ਫੁਲਕਾਰੀਆਂ।
ਠੀਕ ਆ, ਨਵੀਂ ਵੈਰਾਈਟੀ ਕੱਢੀ ਜੀ ਯਾਰ।
ਆ ਵੇਖ ਲਓ, ਨਵੀਂ ਨਵੀਂ ਵੈਰਾਈਟੀ ਕੱਢ ਦਿੱਤੀ ਇਹਨੇ ਤੇ।
ਠੀਕ ਆ, ਥਣ ਵਿਖਾ ਦਈਏ ਤੇ ਇੱਕ ਵਾਰੀ।
ਹਾਂਜੀ ਹਾਂਜੀ, ਖਾਣ ਖਾ ਲਓ ਹਰਪ੍ਰੀਤ ਭਾਜੀ, ਬਹੁਤ ਚੀਜ਼ ਲੱਗਾ ਵਾ ਖਾਣ ਚਵਾ
ਠੰਡੀ ਤੇਰੀ ਵਧੀਆ। ਦੇਖੋ ਭਾਈ,
ਆ ਵੇਖ ਸਕਦੇ
ਪਸਮਾ ਇੱਕ ਨੰਬਰ ਹੋਊਗਾ।
ਤੇ ਥਣ ਥਣ ਓਕੇ ਜੇ ਸਾਰੇ
ਮੈਂ
ਮੈਂ ਚਾਰ
ਉਤਰਾ, ਕੋਈ ਵਾਧ ਘਾਟ?
ਨਾ ਭਾਜੀ ਕੋਈ ਧਾਰ ਦਾ ਨਹੀਂ ਫਰਕ ਹੋਊਗਾ ਵੀਰ, ਗਾੜ ਨਾ ਗਾੜ ਚੋਕ ਲਵੇ, ਪਛਾੜ ਨਾ ਪਛਾੜ ਭਾਜੀ ਚੋਕ ਲਵੇ।
ਤੇ ਮੁੱਲ ਫਿਰ ਇਹਦਾ
ਉਹ ਤੁਸੀਂ ਕਰ ਦੋ ਹਰਪ੍ਰੀਤ ਭਾਜੀ, ਜਿਹੜੀ ਪੰਜਾਹ ਦੀ ਭਾਜੀ
ਆਪ ਹੀ ਕਰ ਦੋ। ਨਹੀਂ, ਪੰਜਾਹ ਦੀ ਨਹੀਂ ਜਾਣੀ, ਕਰਦੀ ਹੈ ਕੋਈ ਮਾਨਤਨ ਕਰਦੀ ਹੈ ਜਾਇਜ਼ ਆ।
ਕਿੰਨੇ ਦੀ ਜਾਣੀ? ਤੁਸੀਂ ਦਾਦਾ ਜਵਾਬਾ ਦੇਣਾ ਬਾਅਦ ਆਏ ਜੀ,
ਪੰਜ ਹਜ਼ਾਰ
ਕਰਾ ਲਓ।
ਜਿੰਨੀ ਕਰਾਉਣੀ।
ਕਿੰਨੀ?
ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ।
ਹਾਂਜੀ, ਕਰਾ
ਮੌਕੇ ਤੇ ਹੋਰ ਹੋ ਜਾਊਗਾ?
ਤੁਸੀਂ ਦੱਸ ਦਿਓ ਵੱਡੇ ਭਾਜੀ।
ਲਓ ਥੋੜੀ ਬਹੁਤੀ ਤੁਸੀਂ
ਬਤਾਲੀ ਹਜ਼ਾਰ ਦੀ ਦੇ ਦਈਏ।
ਦੇ ਦਾਂਗੇ।
ਅੱਛਾ ਅੱਛਾ,
ਜੈਸ ਨੂੰ ਭਾਈ ਚਾਲੀ ਹਜ਼ਾਰ ਦੇ ਦਾਂਗੇ।
ਚਾਲੀ ਹਜ਼ਾਰ ਦੀ ਵੱਛੀ ਦੇਣੀ ਆ ਵੀ ਭਾਜੀ, ਕੋਈ ਵੀਰ ਜੀ ਕਸਾਈ ਨਾ ਕਰੇ, ਚਾਲੀ ਹਜ਼ਾਰ ਦੀ ਵੱਛੀ ਦੇਣੀ।
ਹੋਰ ਕਰਦਾ ਭਾਈ ਛੋੜ ਛਾੜ।
ਛੋਟ ਛਾੜ ਕਰ ਦਾਂਗੇ ਵੱਡੇ ਭਾਜੀ, ਕੋਈ ਗੱਲ ਨਹੀਂ, ਕੋਈ ਵੀਰ ਭਰਾ ਫੋਨ ਲਾਵੇ ਖਾਲੀ ਨਹੀਂ ਮੋੜਦਾ ਵੀ ਭਾਜੀ।
ਚਲੋ ਮੌਕੇ ਤੇ ਖੁੱਲਾ ਮਾਨਤਾਨ ਕਰ ਦਿਓ। ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਫੋਨ ਫਾਨ ਲਾਵੇ ਬੰਦੇ ਦੇ ਕੇ ਤੋਲਾ।
ਹਾਂਜੀ ਹਾਂਜੀ, ਮਾਲ ਦਾ ਮੁੱਲ ਭਾਜੀ ਕੋਈ ਵੀਰ ਪਾਵੇ ਤੇ ਦੇ ਦਾਂਗੇ।
ਅੱਛਾ, ਠੀਕ ਆ।
ਦੇਖੋ ਭਾਜੀ।
ਹਾਂਜੀ, ਇਹ ਵੀਰ ਜੀ ਕੋਈ ਵੀਰ ਮਹੀਨੇ ਦੀ ਮਿਥਲੇ, ਕੋਈ ਡੇਢ ਦੀ ਮਿਥਲੇ, ਆਹ ਬੱਚਾ ਬੈਠਾ ਜੀ, ਉੱਚਾ ਬੱਚਾ ਠਾਲਦੀ ਮੜਾ ਭਾਜੀ, ਕੋਈ ਵੀਰ ਮੁੜ ਕੇ ਕਵੇ ਨਾ।
ਤੇ ਆਹ ਜਿਹੜੀ ਗਾਂ ਜੇ, ਆਹ ਥੋੜਾ ਉੱਚਾ ਬੱਚਾ ਹੀ ਆ, ਦਿਖਾ ਦੇ।
ਉੱਠ ਪੁੱਤ ਓਏ, ਆ ਲਓ ਭਾਜੀ, ਕੋਈ ਮਹੀਨੇ ਦਾ ਮਿਥਲੇ ਵੀਰ, ਕੋਈ ਡੇਢ ਦਾ ਮਿਥਲੇ, ਗਾੜੀ ਆ।
ਠੀਕ ਆ।
ਹਾਂਜੀ
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਵੀਰ ਜੀ, ਦੁੱਧ ਵੱਛੀ ਕੋ ਦਸ ਕਿਲੋ ਭਾਈ, ਨਿੱਗਰ ਲੇਵੇ ਦੀ ਆ, ਨੌ ਕਿਲੋ ਦੀ ਗਰੰਟੀ ਦਵਾਂਗੇ, ਗਿਆਰਾਂ ਬਾਰਾਂ ਕਿਲੋ ਨਹੀਂ ਕਹਿਣਾ ਅਸੀਂ ਭਾਈ।
ਹਾਂ, ਠੀਕ ਆ।
ਹਾਂਜੀ,
ਹਾਂ ਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ।
ਆ ਲਓ ਭਾਈ, ਇਹ ਨਾ ਕੋਈ ਵੀਰ ਕਵੇ ਲੱਸੀ ਆ ਜਾਂ ਕਿੱਦਾਂ ਵਾ।
ਠੰਡੀ ਬੜੀ ਭਾਜੀ।
ਚੋਣ ਚਾਣ ਬਹੁਤ ਚੰਗੀ ਆ ਭਾਜੀ,
ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਦਾ।
ਚਲੋ ਇਦਾਂ ਹੀ। ਸੀਲਾਂ ਠੰਡੀਆਂ ਪੂਰੀਆਂ ਵੀ ਭਾਜੀ, ਥਣਾਂ ਦੀ ਦੰਦਾਂ ਦੀ ਆਪਣੀ ਗਰੰਟੀ ਹੋਊਗੀ ਵੱਡੇ ਭਾਜੀ।
ਠੀਕ ਹੈ ਜੀ। ਤੇ ਇਹਦਾ ਮੁੱਲ ਫਿਰ
ਥੋੜੇ ਦੇ
ਮੁੱਲ ਤੁਸੀਂ ਦੱਸਣਾ ਭਾਜੀ,
ਕਿੰਨਾ
ਇਹ ਟੋਕੜਾ ਹੀ ਭਾਜੀ ਦਾ ਭਾਜੀ।
ਟੋਕਰਾਂ ਦੇ ਭਾਈ।
ਕਿੰਨਾ ਕੁ
ਇਹਦਾ ਮੁੱਲ ਸੈਂਤੀ ਹੈ, ਜਿੰਨੀ ਛੋਟ ਕਰਾਉਣੀ ਹੁਣ ਕਰਾਓ,
ਕਰ ਦਈਏ? ਤਿੰਨ ਚਾਰ ਹਜ਼ਾਰ ਛੱਡ ਦਈਏ ਕੋਈ?
ਪੂਰੇ ਪੰਜ ਛੱਡ ਦਈਏ ਵੱਡੇ ਭਾਈ।
ਅੱਛਾ, ਹੋਰ ਕਰਨਾ ਕੋਈ ਮਾਨਤਾਨ?
ਹਾਂਜੀ, ਕਰਾ ਲਓ ਥੋੜਾ ਬਹੁਤਾ ਜੀ।
ਕਰ ਦੋ ਆਪ ਹੀ ਫਿਰ।
ਦੋ ਹਜ਼ਾਰ ਹੋਰ ਭਾਜੀ, ਤੀਹ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ।
ਹਾਂਜੀ, ਜਿਹੜਾ
ਚਲੋ।
ਦੋ ਹਜ਼ਾਰ ਹੋਰ ਭਾਜੀ,
ਅੱਛਾ,
ਅਠਾਈ ਹਜ਼ਾਰ ਦੀ ਵੱਛੀ ਦੇਣੀ ਵੀਰ ਜੀ,
ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਦੇ ਦੇ।
ਕਸਾਈ ਨਾ ਕਰੇ, ਮਾਨ ਤਾਨ ਕਰ ਦਾਂਗੇ ਆਪੇ ਭਾਈ, ਛੋਟ ਛਾੜ ਕਰ ਕਰ ਦਾਂਗੇ ਵੱਡੇ ਭਾਜੀ, ਛੋਟ ਛਾੜ ਕਰ
ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ।
ਠੰਡੀ ਬੜੀ ਭਾਜੀ।
ਦਾਂਗੇ, ਕੋਈ ਭੈਣ ਭਰਾ ਨੂੰ ਮੋੜਦੇ ਨਹੀਂ ਆਪਾਂ।
ਹਾਂ ਦੇਖੋ ਐ ਦੇ ਭਾਵੇਂ ਫਿਰੋ ਭਾਜੀ।
ਕੋਈ ਵੀਰ ਜੋੜਾ ਲਊਗਾ, ਜੋੜਾ ਦੇ ਦਾਂਗੇ ਵੱਡੇ ਭਾਜੀ।
ਅੱਛਾ, ਠੀਕ ਹੈ ਜੀ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਠੀਕ ਹੈ। ਬਾਕੀ ਕੋਈ ਚਲੋ ਬਾਕੀ ਹੋ ਜੂ ਮੌਕੇ ਤੇ।
ਹਾਂਜੀ,
ਹੋਰ ਕੁਛ ਕਹਿਣਾ ਫਿਰ?
ਜੋੜਾ ਵੀ ਲਓ, ਜੋੜਾ ਪੈਂਹਠ ਹਜ਼ਾਰ ਦੇ ਦਾਂਗੇ ਭਾਜੀ।
ਅੱਛਾ,
ਜੋੜਾ ਪੈਂਹਠ ਦਾ ਦੇ ਦਾਂਗੇ ਵੱਡੇ।
ਜੋੜਾ ਪੈਂਹਠ ਦਾ ਦੇ ਦਾਂਗੇ।
ਪੈਂਹਠ ਦਾ ਦੇ ਦੋਗੇ।
ਹਾਂਜੀ, ਉਹਦਾ ਅਠਾਹਠ ਹਜ਼ਾਰ ਬਣਦਾ ਤੇ ਜੋੜਾ ਪੈਂਹਠ ਦਾ ਦੇ ਦਾਂਗੇ।
ਹਾਂਜੀ, ਇਹ ਪੱਚੀ ਦੇ ਦਾਂਗੇ, ਕੋਈ ਚਾਲੀ ਦੀ ਦੇ ਦਾਂਗੇ, ਕੋਈ ਜੋੜਾ ਲਊਗਾ ਵੀਰ, ਉਹਦਾ ਅਠਾਹਠ ਬਣਦਾ ਜੀ।
ਠੀਕ ਆ।
ਹਾਂਜੀ, ਇਹ ਅਠਾਈ ਦੀ ਆਖਿਆ ਜੇ ਕੱਲੀ, ਇਹ
ਜੋੜਾ ਪੈਂਹਠ ਦਾ ਦੇ ਦਾਂਗੇ।
ਹੂੰ, ਠੀਕ ਆ।
ਚਾਲੀ ਦੀ ਆਖਿਆ ਜੀ। ਹਾਂਜੀ,
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ।
ਬਸ ਵੀਰ ਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੂਈਆਂ ਸਾਈਆਂ ਆਪਣੀ ਤਸੱਲੀ ਕਰਕੇ ਕੋਈ ਵੀਰ ਖੜੇ, ਨਾ ਤੁਹਾਨੂੰ ਲਾਮਾ ਦੇਵੇ ਕੋਈ, ਨਾ ਸਾਨੂੰ ਮੁੜ ਕੇ ਭਾਜੀ ਦੇਵੇ। ਗਾੜੀ
ਠੀਕ ਹੈ ਜੀ,
ਹਾਂਜੀ
ਅਗਲੇ ਦੀ ਸੇਵਾ ਦਾ ਇਹ ਨਾ ਕਹੋ ਹਰਿਆ ਪਾਉਂਦਾ ਗਾੜੀ ਵੇਲੋ ਸੁੱਕੀ ਤੂੜੀ ਜਿਹੀ ਮੜਾ ਵਿਖਾ ਦੋ। ਹੁਣ ਸਟਾਲਾ ਬਸ ਹੋ ਗਿਆ ਜੀ, ਰੁੱਖੇ ਮੁੱਖੇ ਜੇ ਪੱਠੇ ਪੱਠੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਇੱਥੇ ਹੀ ਆ, ਇੱਥੇ ਵੇਖੋ, ਚੱਕੋ ਤੇ ਆਪਣੀ ਤਸੱਲੀ ਕਰਕੇ ਖੜੋ ਜੀ।
ਸਾਹਮਣੇ ਆ ਵੀਰ ਜੀ। ਹਾਂਜੀ।